ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਅੱਜ ਲੱਗੇ ਆ ਮਿੱਤਰੋ ਆਪਾਂ ਰਾਣੀ ਦੇ ਅੰਡਰ ਬੋਡੀ ਲਾਈਟਾਂ ਚੇਂਜ ਕਰਨ, ਨਵੀਆਂ ਲਾਉਂਦੇ ਆ, ਜਿਹੜੀਆਂ ਟ੍ਰੈਂਡਿੰਗ 'ਚ ਚੱਲ ਰਹੀਆਂ ਨੇ ਉਹ ਵਾਲੀਆਂ ਲਾ ਰਹੇ ਆ। ਪਹਿਲਾਂ ਵਾਲੀ ਲਾਹ ਦੇਣੀ ਆਪਾਂ, ਜਿਹੜਾ ਆਪਣਾ ਸਟਾਰ ਲਾਇਆ ਵਾ ਉਹ ਲਾਹ ਦੇਣਾ ਗਾ ਤੇ ਨਵੀਆਂ ਲਾਉਂਦੇ ਆ। ਤੇ ਬਾਕੀ ਮਿੱਤਰੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਉਮੀਦ ਆ ਤੁਸੀਂ ਆਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦੇਵੋਗੇ ਉੱਦਾਂ ਉਹਨਾਂ ਵੀਡੀਓ ਦੇ ਵਾਂਗੂ ਹੀ। ਤੇ ਬਾਕੀ ਮਿੱਤਰੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਹਜ਼ਾਰ ਘੰਟਾ ਕੰਪਲੀਟ ਹੋ ਗਿਆ ਤੇ ਬਾਕੀ ਹੁਣ ਦੋ ਤਿੰਨ ਹਜ਼ਾਰ ਰਹਿ ਗਿਆ, ਉਹ ਵੀ ਮੈਨੂੰ ਉਮੀਦ ਆ ਵੀ ਤੁਸੀਂ ਜਲਦੀ ਤੋਂ ਜਲਦੀ ਕਰਵਾ ਦੋਗੇ। ਤੇ ਚਲੋ ਫਿਰ ਮਿੱਤਰੋ ਹੁਣ ਤੁਹਾਡਾ ਕੰਮ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਰਾਣੀ ਦਾ ਲਾਉਣ ਲੱਗਦਾ under body lights, new lights bro, new lights. ਤੇ ਲਿਆਉਣਾ ਮਿੱਤਰੋ ਮੈਂ ਕੱਢ ਕੇ ਅੰਦਰੋਂ ਤੇ ਫਿਰ ਤੁਹਾਨੂੰ ਦਿਖਾਉਣੇ ਆ ਉਹ ਲਾਈਟਾਂ ਕਿੱਦਾਂ ਲੱਗਣੀਆਂ ਨੇ ਕਿੱਦਾਂ ਨਾ। ਮਿੱਤਰੋ ਲੋ ਵੀ ਮਿੱਤਰੋ ਕਰਤਾ ਇਹਦਾ ਪੱਟ ਪਟਈਆ, ਸੈਂਟਰ ਵਾਲਾ ਕੰਸੋਲ ਆ ਧਰਤਾ ਮਗਰ ਪੱਟ ਕੇ। ਤੇ ਇਹਦੀ ਜਿਹੜੀ ਆਪਣੀ ਪਹਿਲਾਂ ਤਾਰ ਪਾਈ ਵੀ ਸੀ ਅੰਡਰ ਬੋਡੀ ਲਾਈਟ ਦੀ, ਉਹ ਲੰਘਦੀ ਸੀ ਮੂਹਰ ਦੀ ਬੋਂਟ ਦੇ ਵਿੱਚ ਦੀ ਹੋ ਕੇ। ਤੇ ਜਿਹੜੀ ਹੁਣ ਆਪਾਂ ਤਾਰ ਪਾਉਣੀ ਆ, ਇਹਦੀ ਸਵਿੱਚ ਆਪਣੀ ਆਹ ਸੀ, ਇਹਦੀ ਤਾਰ ਇੱਥੋਂ ਦੀ ਲੰਘਾ ਕੇ ਇਹਦੇ ਵਿੱਚ ਦੀ ਕੱਢਣੀ ਆ ਥੱਲੇ। ਇੱਥੋਂ ਕਨੈਕਸ਼ਨ ਦਿੱਤੇ ਜਾਣਗੇ ਸਾਰੀਆਂ ਨੂੰ ਇੱਥੇ। ਤੇ ਉਹ ਲਾਈਟਾਂ ਦਾ ਸੈਂਸਰ ਆਪਾਂ ਇੱਥੇ ਹੀ ਰੱਖਣਾ ਗਾ ਵੀ ਉਹ ਸੈਂਸਰ 'ਤੇ ਕਲਿੱਕ ਕਰੀਏ ਚੇਂਜ, ਉਹਦੀ ਲਾਈਟਾਂ ਦਾ ਪੈਟਰਨ ਚੇਂਜ ਹੋ ਜਾਇਆ ਕਰੇ। ਉਹ ਲਾਈਟਾਂ ਮਿੱਤਰੋ ਬਹੁਤ ਘੈਂਟ ਨੇ, ਘੈਂਟ ਲਾਈਆਂ ਨੇ, ਘੈਂਟ। ਤੇ ਚਲੋ ਮਿੱਤਰੋ ਹੁਣ ਲੱਗਦੇ ਹਾਂ ਆਪਾਂ ਕਰਨ। ਤੇ ਪਹਿਲਾਂ ਮੈਂ ਉੱਧਰੋਂ ਸਿਸਟਮ ਸਾਰਾ ਪੱਟ ਲਾਂ ਚੀਜ਼, ਕਿਉਂਕਿ ਆਹ ਪੱਤੀ ਪਲੇਟ ਜੀ ਪੱਟ ਕੇ ਤਾਂ ਚੱਕਣੀ ਪਊ, ਫੇਰ ਤਾਰ ਲੰਘਣ ਨੂੰ ਜਗ੍ਹਾ ਬਣੂਗੀ, ਫੇਰ ਲੰਘਾਈ ਜਾਊ ਤਾਰ ਇਹਦੇ ਵਿੱਚ ਦੀ। ਉਹ ਵੀ ਮਿੱਤਰੋ ਪੱਟ ਲਿਆ ਸਾਰਾ ਸਿਸਟਮ ਤੇ ਆਹ ਹੋ ਗਿਆ ਅੱਡ ਅੱਡ, ਥੱਲੇ ਰਾੜ ਅੱਡ ਤੁਰੀ ਫਿਰਦੀ ਆ, ਆਹ ਸਿਸਟਮ ਅੱਡ ਹੋ ਗਿਆ, ਸਾਰਾ ਸਿਸਟਮ ਅੱਡ ਹੋ ਗਿਆ। ਉਹ ਉਹ ਪੰਗੇ ਵੀ ਲੈ ਲਏ ਮਿੱਤਰੋ ਜਿਹੜੇ ਕਦੇ ਨਹੀਂ ਵੀ ਲੈਣੇ ਚਾਹੀਦੇ, ਉਹ ਪੰਗੇ ਵੀ ਲੈ ਲਏ ਸਿਰਫ ਆਹ ਮੋਡੀਫਿਕੇਸ਼ਨਾਂ ਕਰਕੇ। ਚਲੋ ਕੋਈ ਨਹੀਂ ਮਿੱਤਰੋ, ਇਹ ਤਾਂ ਆਪਣਾ ਕੰਮ ਆ, ਆਪਾਂ ਕਰਾਂਗੇ ਜੀ ਇਹ। ਤੇ ਹਾਂ ਆ ਗਿਆ ਤਾਂ ਜੈਨ ਜੂਨ ਰਬੜ ਰੁਬੜ। ਤੇ ਚਲੋ ਮਿੱਤਰੋ ਹੁਣ ਆਪਾਂ ਜਿਹੜਾ ਮੇਨ ਮੁੱਦਾ ਆਪਣੀਆਂ ਤਾਰਾਂ ਲੰਘਾਉਣੀਆਂ ਸੀ ਇੱਥੋਂ, ਉਹ ਲੰਘਾ ਲਈਏ ਆਪਾਂ। ਆਹ ਚਾਰੇ ਲਾਈਟਾਂ ਇੱਥੋਂ ਦੀ ਲੰਘਾ ਦਈਏ ਥੱਲੇ। ਲੋ ਵੀ ਓ ਬ్రో, ਆਹ ਡੱਬੀ ਆਪਾਂ ਅੰਦਰ ਹੀ ਰੱਖਾਂਗੇ ਕਿਉਂਕਿ ਇਹ 'ਚ ਪਾਣੀ ਪੂਣੀ ਪੈ ਗਿਆ ਇਹ ਹੋ ਜਾਣੀ ਆ ਖਰਾਬ ਉਹਦੀ ਮਾੜੇ ਜਿਹੇ ਨਾਲ। ਇਹ ਅੰਦਰ ਆਹ ਤਾਰਾਂ ਬਾਹਰੇ, ਆਹ ਸੈਂਸਰ ਇੱਧਰ ਕੱਢ ਲੈਣਾ ਆਪਾਂ ਇੱਕ, ਆਹ ਸੈਂਸਰ ਇੱਧਰ ਕੱਢ ਲਾਂਗੇ, ਤਾਰਾਂ ਥੱਲੇ ਜਾਣ ਦਾਂਗੇ ਇੱਥੋਂ ਦੀ। ਤੇ ਹੁਣ ਮਿੱਤਰੋ ਤੁਹਾਨੂੰ ਦਿਖਾਵਾਂਗੇ ਅੱਗੇ, ਮੈਂ ਕਿਹੜਾ ਦਮਾ ਦਮ ਕਰਦਾ ਇਹ ਸਿਸਟਮ ਸਾਰਾ। ਉਹ ਵੀ ਮਿੱਤਰੋ ਅੰਦਰੋਂ ਸਾਰਾ ਕਨੈਕਸ਼ਨ ਕਰਤਾ। ਕਰੰਟ ਆਪਾਂ ਇਹਨਾਂ ਨੂੰ ਦੇਤਾ ਸੀ, ਆਹ ਸੀ ਜੀ ਕਰੰਟ ਵਾਲੀਆਂ ਤਾਰਾਂ। ਕਰੰਟ ਆਹ ਆ ਗਿਆ ਤਾਂ ਲਾਲ ਕਲਰ ਦਾ ਕਰੰਟ ਆਪਾਂ ਇਹਨੂੰ ਦੇਤਾ ਆਹ ਵਾਲੀ ਤਾਰ ਤੋਂ ਲਿਆ ਕੇ, ਇਹ ਆਉਂਦੀ ਹੈ ਸਵਿੱਚ ਤੋਂ ਤਾਰ। ਤੇ ਅਰਥ ਇਹਦਾ ਆਪਾਂ ਨਟ ਤੇ ਦੇਤਾ ਇੱਥੇ, ਆਹ ਵਾਲੀ ਨਟ 'ਚ ਕੱਸਤਾ। ਸੈਂਸਰ ਇਹਦਾ ਆਪਾਂ ਇੱਧਰ ਕੱਢ ਲਿਆ। ਆਹ ਤਾਰਾਂ ਆਪਾਂ ਥੱਲੇ ਲੁਕੋ ਜੇ ਦਈਏ ਮੈਟ ਦੇ ਥੱਲੇ, ਜੇ ਦੇਖਦੀਆਂ ਜਾਂ ਬੁਰੀਆਂ ਨਾ ਲੱਗਣ।
ਲਓ ਵੀ ਮਿੱਤਰੋ, ਇਹ ਇੱਥੇ ਕਵਰ ਹੋ ਗਈਆਂ। ਸੈਂਸਰ ਆਪਾਂ ਇਹਦਾ ਇੱਧਰ ਕੱਢ ਲਾਂਗੇ, ਕਿਉਂਕਿ ਰਿਮੋਟ ਨਾਲ ਇੱਥੋਂ ਆਪਾਂ ਸਾਰਾ ਕੁਝ ਸਿਸਟਮ ਇਹਦਾ ਸੈੱਟ ਕਰ ਸਕੀਏ ਸਾਰਾ ਰਿਮੋਟ ਨਾਲ। ਤੇ ਹੁਣ ਮਿੱਤਰੋ ਚਾਬੀ ਘੁਮਾ ਕੇ ਮੈਂ ਤੁਹਾਨੂੰ ਚੈੱਕ ਕਰਾਉਣਾ ਵੀ ਥੱਲੇ ਚੱਲ ਪਈਆਂ। ਸੁੱਚ ਸ਼ਟ ਕਰ ਲਈ ਔਨ ਇਹਦੀ। ਲਓ ਜੀ ਮਿੱਤਰੋ, ਕਰ ਲਈ ਸਵਿਚ ਔਨ। ਥੱਲੇ ਮੈਨੂੰ ਜਿੱਥੋਂ ਤੱਕ ਲੱਗਣ ਡਈ ਵੀ ਚੱਲ ਪਈਆਂ ਜੀ। ਕਿਉਂ ਭਾਈ ਓਏ, ਹੋ ਗਈ ਵਾਈਟ ਵਾਈਟ ਥੱਲੇ ਮਿੱਤਰੋ। ਹਜੇ ਤਾਂ ਮਿੱਤਰੋ ਸਿਸਟਮ ਕਰਨਾ ਆਪਾਂ ਓਕੇ, ਤੇ ਇਹਨਾਂ ਦੀ ਫਿਟਿੰਗ ਕਰਦੇ ਆਪਾਂ ਜਿਹੜੀ ਜਗ੍ਹਾ ਤੇ ਕਰਨੀ ਆ। ਹਜੇ ਤਾਂ ਥੱਲੇ ਕੱਢੀਆਂ ਹੀ ਨੇ ਆਪਾਂ ਗੱਲੀਆਂ। ਮਿੱਤਰੋ ਕਰਤਾ ਸਾਰਾ ਸਿਸਟਮ ਇਧਰੋਂ ਡਨ। ਇਹ ਇੱਕ ਮਿੰਟ ਖੜਿਓ ਮਿੱਤਰੋ। ਲਓ ਵੀ ਮਿੱਤਰੋ, ਕਰੋ ਚੈੱਕ। ਇੱਥੋਂ ਦਾ ਕਰਤਾ ਸਾਰਾ ਸਿਸਟਮ ਓਕੇ ਆਪਾਂ, ਕੰਸੋਲ ਵਗੈਰਾ ਕੱਸਤਾ, ਸੈਂਸਰ ਇਹਦਾ ਕੱਢ ਲਿਆ ਬਾਹਰ। ਇੱਥੋਂ ਬਟਨ ਦੱਬੋ, ਉਹਦੀ ਕਲਰ ਚੇਂਜ ਸਾਰੀਆਂ ਲਾਈਟਾਂ ਦਾ। ਤੇ ਆਰਮ ਰੈਸਟ ਧਰ ਦਈਏ ਵਿਚਾਲੇ, ਟੂਲ ਚੱਕ ਦਈਏ ਆਪਣਾ ਮਿੱਤਰੋ, ਕਿਉਂਕਿ ਵਿਚਲਾ ਕੰਮ ਆਪਣਾ ਸਾਰਾ ਡਨ ਹੋ ਗਿਆ। ਹੁਣ ਬਸ ਆ ਫਿਟਿੰਗ ਕਰਨੀ ਆ ਕੱਲੀਆਂ ਥੱਲੜ ਦੀਆਂ ਲਾਈਟਾਂ ਦੀ। ਵੱਧ ਘੁੰਮ ਗਿਆ ਇਹ, ਹੁਣ ਸੈਂਟਰ 'ਚ ਆ। ਤਾਹਾਂ ਵਾਲੀਆਂ ਲਾਈਟਾਂ ਦਾ ਸੈਂਸਰ ਆ ਆ ਗਿਆ ਆਪਣਾ, ਜਿਹੜੀਆਂ ਉਹ ਅੰਦਰਲੀਆਂ ਲੱਗੀਆਂ ਹੋਈਆਂ ਨੇ ਆਹ ਵਾਲੀਆਂ, ਇਹਨਾਂ ਦਾ ਸੈਂਸਰ ਉਹ ਆ ਗਿਆ, ਤੇ ਜਿਹੜੀਆਂ ਥੱਲੇ ਕੱਢੀਆਂ ਨੇ ਉਹਨਾਂ ਦਾ ਸੈਂਸਰ ਆ ਆ ਗਿਆ। ਤੇ ਟੂਲ ਟਾਲ ਕਾ ਚੱਕਦੀ ਆ ਮਿੱਤਰੋ, ਉਦੋਂ ਬਾਅਦ ਫਿਰ ਆਪਾਂ ਥੱਲੋਂ ਖੋਲ ਕੇ ਉਹਨਾਂ ਨੂੰ ਫਿਟਿੰਗ ਕਰਨ ਲੱਗਦੇ ਉਹਨਾਂ ਦੀ ਫਿਰ। ਲਓ ਜੀ ਮਿੱਤਰੋ, ਕਰਤੀਆਂ ਥੱਲੇ ਸਾਰੀਆਂ ਲਾਈਟਾਂ ਲੂਟਾਂ ਫਿੱਟ ਚਾਰੇ ਪਾਸੇ, ਉਧਰਲੀ ਸਾਈਡ ਵੀ ਕਰਤੀਆਂ, ਇੱਧਰਲੀ ਸਾਈਡ ਵੀ ਕਰਤੀਆਂ। ਤੇ ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ। ਇਹ ਮਿੱਤਰੋ ਆਹ ਵਾਲੀਆਂ ਤਾਂ ਹੁੰਦੀਆਂ ਨੇ, ਇਹ ਨਹੀਂ ਚੱਲਦੀਆਂ ਤਾਂ ਵੈਸੇ ਇਹਦੇ ਨਾਲ ਹੁੰਦੀਆਂ ਨੇ ਇਹ, ਪਰ ਆਪਾਂ ਇਹਦਾ ਪਲੱਗ ਕੱਟਤਾ। ਤਾਂ ਹੋ ਗਈਆਂ, ਹੁਣ ਅੰਦਰਲੀਆਂ ਲਾਈਟਾਂ ਚੱਲਦੀਆਂ ਨੇ ਜਿਹੜੀਆਂ ਅੰਦਰ ਲੱਗੀਆਂ ਹੋਈਆਂ ਨੇ। ਆਹ ਵਾਲੀ ਸਵਿੱਚ ਆ ਗਈ ਇਹਨਾਂ ਦੀ ਅੱਡ ਤੋਂ। ਲਓ ਵੀ ਸਵਿੱਚ ਆਪਾਂ ਛੱਡਤੀ, ਹੁਣੇ ਥੱਲੜ ਦੀਆਂ ਚੱਲ ਪਈਆਂ, ਦੇਖੋ। ਤੇ ਇਹਦਾ ਰਿਮੋਟ ਆ ਪਿਆ ਮਿੱਤਰੋ। ਹੁਣ ਇਹਦੇ ਨਾਲ ਕਲਰ ਚੇਂਜ ਕਰਦੇ ਆਪਾਂ। ਇਹ ਇਹਦੇ ਨਾਲ ਹੁਣ ਲਾਈਟ ਵਧਾਉਣੀ ਆ ਜੇ। ਹੁਣ ਇਹਦੀ ਫੁੱਲ ਆ ਲਾਈਟ, ਆਹ ਲਾਈਟ ਘੱਟ ਜੂ। ਆ ਦੇਖੋ ਮਿੱਤਰੋ, ਘੱਟ ਗਈ ਆ। ਆ ਜਮਾਂ ਲੋ ਆ ਹੁਣ, ਆ ਵੱਧ ਗਈ। ਤੇ ਆ ਆ ਗਿਆ ਵਾਈਟ, ਆ ਆ ਦੇਖੋ ਰੈੱਡ ਮਿੱਤਰੋ, ਆ ਆ ਗਿਆ green, blue, white, orange, yellow, cyan cyan colour ਖਾਨੀ ਕਿਹੜਾ ਕਲਰ ਆ ਇਹ, ਆਹ ਸ਼ੀਅਨ ਕਲਰ ਆ ਗਿਆ ਤੇ ਆਹ ਪਰਪਲ ਕਲਰ ਆ ਗਿਆ, ਪਰਪਲ ਇਦਾਂ ਦਾ ਮਿੱਤਰੋ। ਤੇ ਆਹ ਆ ਗਏ ਜੰਪ, ਜੰਪ ਥ੍ਰੀ, ਇਹ ਇਦਾਂ ਕਰੂ ਜੰਪ ਥ੍ਰੀ 'ਚ ਤੇ ਜੰਪ ਸੈਵਨ 'ਚ, ਜੰਪ ਸੈਵਨ 'ਚ ਵੀ ਇਕੁਅਲ ਹੋਇਆ ਮਿੱਤਰੋ। ਬਸ ਇਹਨਾਂ ਦੇ ਕਲਰਾਂ 'ਚ ਫਰਕ ਪੈ ਜੂ, ਕਰੂ ਇਹ ਉੱਕਣੀ ਇਕੁਅਲ ਹੀ ਆ ਜੰਪ ਸੈਵਨ 'ਚ। ਤੇ ਫੈਬ ਥ੍ਰੀ 'ਚ, ਫੈਬ ਥ੍ਰੀ 'ਚ ਇਹਨੇ ਇਦਾਂ ਕਰਨਾ ਮਿੱਤਰੋ। ਆਹ ਦੇਖ ਸਕਦੇ ਹੋ ਜੀ ਫੈਬ ਥ੍ਰੀ, ਫੈਬ ਸੈਵਨ ਦੱਬਦੇ ਹਾਂ ਹੁਣ ਆਪਾਂ। ਫੈਬ ਸੈਵਨ 'ਚ ਇਦਾਂ ਮਿੱਤਰੋ, ਫੈਬ ਸੈਵਨ 'ਚ ਇਦਾਂ ਚੱਲਣਾ ਇਹਨੇ। ਤੇ ਆਹ ਆ ਗਿਆ ਆਪਣਾ ਸਿੰਗ, ਗਾਣਿਆਂ ਗੂਣਿਆਂ ਦੇ ਨਾਲ ਚੱਲਿਆ ਕਰੂ ਜਦੋਂ। ਆਹ ਮਿੱਤਰੋ ਹੁਣ ਇਹ ਗਾਣਿਆਂ ਤੇ ਇਦਾਂ ਚੱਲ ਰਹੀਆਂ ਨੇ। ਹੁਣ ਗਾਣੇ ਵਾਲਾ ਸਟੈਪ ਸੈਕਿੰਡ ਆ ਗਿਆ। ਆਹ ਦੇਖੋ ਸੈਕਿੰਡ ਸਟੈਪ ਗਾਣਿਆਂ ਦਾ, ਸੈਕਿੰਡ ਸਟੈਪ 'ਚ ਆਏ ਨੇ। ਸੈਕਿੰਡ ਸਟੈਪ 'ਚ ਇੱਕ ਲਾਈਟ ਹੀ ਚੱਲਣੀ ਹੈ ਇਹਦੇ 'ਚ। ਆ ਆ ਗਿਆ ਦੂਸਰਾ ਦੂਸਰਾ ਕਲਰ ਚੇਂਜ। ਥਰਡ ਸਟੈਪ 'ਚ, ਥਰਡ 'ਚ ਇਦਾਂ ਚੱਲਣੀਆਂ ਨੇ ਮਿੱਤਰੋ। ਇਹ ਕਰੂਗੀ ਇਹ 'ਚ ਵੀ ਕਰਤੱਬ ਕੋਈ। ਇਹ ਜਿਹੜਾ ਫੋਰਥ ਸਟੈਪ ਆ ਇਹਦੇ 'ਚ ਹੁਣ ਇਹ ਬੰਦ ਨੇ। ਜਦੋਂ ਆਪਾਂ ਇਹਦੇ ਕੋਲੇ ਜਾ ਕੇ ਕੋਈ ਵੀ ਖੜਕਾ ਵਗੈਰਾ ਕਰਾਂਗੇ ਸੈਂਸਰ 'ਤੇ, ਉਦੋਂ ਕਰ ਚੱਲਣਗੀਆਂ ਇਹ। ਉਹਨਾਂ ਟਾਈਮ ਇਹਨਾਂ ਨੇ ਕੁਛ ਨਹੀਂ ਕਰਨਾ ਹੈਗਾ। ਜਦੋਂ ਇਹਨਾਂ ਦੇ ਕੋਲੇ ਕੋਈ ਖੜਕਾ ਵਗੈਰਾ ਹੋਊ ਸੈਂਸਰ ਦੇ, ਫੇਰ ਚੱਲੂ ਇਹ। ਅਤੇ ਹੁਣ ਆਪਾਂ ਇਹਦੇ 'ਚ ਲਾ ਦਿੰਦੇ ਹਾਂ ਸ਼ੀਅਨ, ਆਹ ਸ਼ੀਅਨ ਕਲਰ ਜਿਹਾ ਲਾ ਦਿੰਦੇ ਹਾਂ, ਜਿਹੜਾ ਆਹ ਵਾਲਾ ਕਲਰ ਆ ਸ਼ੀਅਨ ਜਿਹਾ। ਦੇਖੋ ਮਿੱਤਰੋ ਬਣ ਗਈ ਗੱਲ, ਕਰੋ ਚੈੱਕ। ਹੁਣ ਚਾਹੇ ਆਪਾਂ ਇਹਨਾਂ ਨੂੰ ਆਹ ਲਾਈਟਾਂ ਦੇ ਨਾਲ ਦਾ ਰੰਗ ਲਾ ਲਿਆ ਕਰੀਏ ਜਿਹੜੀਆਂ ਟਾਇਰਾਂ 'ਚ ਲਾਈਆਂ ਨੇ, ਇਹ ਆਪਣੀ ਮਰਜ਼ੀ 'ਤੇ ਹੋ ਗਿਆ। ਹੁਣ ਇਹਦੀ ਚਾਹੇ ਬਰਾਈਟਨੈਸ ਘਟਾ ਲਓ ਵਧਾ ਲਓ, ਉਹ ਆਪਾਂ ਹੁਣ ਲਵੇ ਜਾ ਕੇ ਹੀ ਵਧਾ ਸਕਦੇ ਹਾਂ। ਇੰਨੀ ਦੂਰੋਂ ਤਾਂ ਰਿਮੋਟ ਨੇ ਕੰਮ ਵੀ ਨਹੀਂ ਕਰਨਾ, ਸੈਂਸਰ ਦੇ ਕੋਲੇ ਜਾ ਕੇ ਹੀ ਕੰਮ ਕਰੂ ਇਹ। ਇੱਥੋਂ ਕੰਮ ਕਰਦਾ ਇਹ ਮਿੱਤਰੋ। ਆਹ ਦੇਖੋ ਇਹਦੇ ਤੇ ਰਿਮੋਟ ਤੋਂ ਆਪਾਂ ਆਫ ਵੀ ਕਰ ਸਕਦੇ ਇਹਨਾਂ ਨੂੰ। ਔਨ ਕਰੀ ਜਾਂਦਾ ਮੈਂ ਤਾਂ, ਆਫ ਕਰਨੀਆਂ ਨੇ। ਹੋ ਗਈਆਂ ਆਫ ਮਿੱਤਰੋ, ਹੋ ਗਈਆਂ ਔਨ, ਆਫ ਔਨ। ਚਲੋ ਚੱਲਣ ਦਿਓ ਮਿੱਤਰੋ ਹੁਣ। ਤੇ ਹੁਣ ਆਪਾਂ ਰਾਣੀ ਅੰਦਰ ਕਰ ਦਈਏ ਆਪਣੀ। ਉਧਰ ਆਪਣੇ ਆ ਵੀ ਚੱਲੀ ਜਾਂਦੇ ਨੇਗੇ ਜਿਹੜੇ ਮੂਹਰੇ ਅੱਖਾਂ ਚ ਲਾਏ ਸੀ ਉਦੋਂ ਆਪਾਂ ਡਰਾਉਣੇ ਜੇ। ਇਹਨਾਂ ਦੀ ਬਰਾਈਟਨੈਸ ਘਟਾਈ ਵੀ ਨਹੀਂ, ਇਹ ਬਹੁਤ ਤੇਜ਼ ਚੱਲਣੇ ਸੀ। ਇਹ ਬੰਦ ਕਰ ਦਈਏ ਆਪਾਂ ਮਿੱਤਰੋ ਡਰਾਉਣੇ ਜੇ।